ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਹਾਂਗੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਹਾਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਮੰਨ ਕੇ ਚੱਲੋ ਬਾਈ ਨੇ ਇਹ ਗਾਂ ਸੇਲ ਕੀਤੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ।
ਹੋਰ ਠੀਕ ਹੋ ਬਾਈ?
ਹਾਂ, ਵਧੀਆ ਬਾਈ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਮੇਰਾ ਨਾਮ ਮਲਕੀਤ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ Barnala, ਤਹਿਸੀਲ ਤਪਾ।
ਜ਼ਿਲ੍ਹਾ ਬਾਈ? ਤਹਿਸੀਲ ਤਪਾ ਨਾ? ਤੇ ਨੇੜੇ ਪਿੰਡ ਕਿਹੜਾ ਕਿਹੜਾ?
ਨੇੜੇ ਪਿੰਡ ਇੱਧਰ ਸਾਨੂੰ ਜੇ ਤਾਂ ਬਾਈਆਂ ਨੇ ਆਉਣਾ, ਇੱਧਰ ਤਪਾ ਨੇੜੇ ਪੈਂਦਾ ਹੈਗਾ ਸਾਨੂੰ 4 ਕਿਲੋਮੀਟਰ ਤੇ। ਜੇ ਰਾਮਪੁਰ ਵਾਲੀ ਸਾਈਡ ਆਉਣਾ, ਜੇ ਬਰਨਾਲੇ ਵਾਲੀ ਸਾਈਡ ਆਉਣਾ, ਸਾਨੂੰ ਮੌੜ ਨੇੜੇ ਪੈਂਦੇ ਜੀ।
ਠੀਕ ਹੈ ਬਾਈ।
ਹਾਂਜੀ ਬਾਈ।
ਕੰਟੈਕਟ ਨੰਬਰ ਬੋਲ।
97814 26171।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਬਾਈ ਜੀ ਦੂਜਾ ਸੂਆ ਵੈੜ ਸੂਈ ਆ, ਪਲੂਨ ਨੇ ਦਿੱਤਾ 17 ਕਿਲੋ ਦੁੱਧ।
ਠੀਕ ਆ।
ਤੇ ਬੁੜੀ ਕੁੜੀ ਭੈਣ ਕੋਈ ਮਰਜ਼ੀ ਚੋਈ ਜਾਵੇ।
ਠੀਕ ਆ ਬਾਈ।
ਦੇਖੋ ਜੀ, ਚਾਹੇ ਥੱਲੇ ਦੀ ਲੰਘੀ ਜਾਓ।
ਸਹੀ ਗੱਲ ਆ, ਠੰਡੀ ਸੀਲ ਬਾਈ ਫੁੱਲ ਆ।
ਦੇਖੋ ਜੀ,
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਜੀ ਅੱਜ ਚੌਥਾ ਦਿਨ ਸੂਈ ਨੂੰ ਬੰਦ ਆ।
ਚੌਥਾ ਦਿਨ।
ਹਾਂਜੀ, ਚੌਥਾ ਦਿਨ।
ਕਿੰਨਾ ਬੋਲਾ ਜਾਂ ਬਾਈ ਦੁੱਧ ਹਾਜ਼ਰ ਆ ਹੁਣ ਕਿੰਨਾ?
ਹੈ ਜੀ, ਇਹਦੇ ਥੱਲੇ ਹੁਣ 15 ਕਿਲੋ ਬੋਲਾ ਜੀ।
ਠੀਕ ਆ।
ਹਾਂਜੀ, ਭਲਾ ਕੋਈ ਚੋ ਕੇ ਲੈ ਕੇ ਜਾਵੇ ਜੀ, ਚਾਹੇ ਕੋਈ ਆਨਲਾਈਨ ਮੰਗਾ ਲਿਆ, ਨਹੀਂ ਕੋਈ ਗੱਲ, ਆਪਣੀ ਫੁੱਲ ਜ਼ਿੰਮੇਵਾਰੀ ਹੋਊ ਜੀ।
ਤੇ ਭਾਵੇਂ ਕੋਈ ਦੋ ਟਾਈਮ ਚੋਲੇ। ਠੀਕ ਆ ਬਾਈ।
ਹਾਂ, ਆਹ ਦੇਖੋ ਜੀ, ਸੀਲ ਬਥੇਰੀ ਜੀ, ਠੰਡੀ, ਜਿਵੇਂ ਮਰਜ਼ੀ ਚੋਈ ਜਾਓ।
ਠੰਡੀ ਸੀਲ ਦੇਖੋ ਬਾਈ, ਕਿਆ ਬਾਤ ਆ। ਲੇਵੇ ਦੀ ਬਾਈ ਫਿਟਿੰਗ ਚੈੱਕ ਕਰੋ, ਲੇਵਾ ਬਹੁਤ ਸੋਹਣਾ ਕਰਮ ਵਾਲੀ ਦਾ, ਕੱਲਾ ਕੱਲਾ ਥਣ ਪਿਆ, ਪੂਰੀ ਵਿੱਥੀ ਦੇ ਥਣ ਲੱਗਿਆ।
ਹਾਂਜੀ ਹਾਂਜੀ, ਲਓ। ਤੇ ਚਵਾਈ ਚੂਈ ਬਹੁਤ ਪੋਲਦੀ ਆ ਜੀ।
ਠੀਕ ਹੈ। ਚਵਾਈ ਚੋਈ ਬਾਈ ਕਹਿੰਦੇ ਇੱਕ ਨੰਬਰ ਲੱਗਿਆ।
ਹਾਂ,
ਲੈ ਬਾਈ ਥਣਾਂ ਦਾ ਸਾਈਜ਼ ਦੇਖੋ, ਮੱਝਾਂ ਨਾਲ ਦਾ ਥਣਾ, ਨਾੜਾ ਨੂੜਾ ਲੇਵੇ ਤੇ ਫੁੱਲ ਚੰਗੀਆਂ। ਬੱਚਾ ਬਾਈ ਕੀ ਆ ਗਿਆ ਮਗਰ?
ਇਹਦੇ ਮਗਰ ਬੱਸਾ ਆ ਗਿਆ ਜੀ।
ਬੱਚਾ ਬੱਸਾ ਆ ਗਿਆ।
ਹਾਂਜੀ, ਬੱਸਾ ਆ ਗਿਆ।
ਖੋਲਿਓ ਬਾਈ, ਤੋਰਿਓ ਇੱਧਰ ਨੂੰ।
ਤੋਰ।
ਕੱਦ ਬਾਈ ਬਹੁਤ ਚੰਗਾ, ਫੁੱਲ ਵੱਡੀ ਆ ਗਈ।
ਹਾਂ, ਪੰਜਾਬ ਏਜੰਸੀ ਆ ਵੀਰੇ ਵੱਡੀ। ਹਾਂ, ਪੰਜਾਬ ਵਾਲੀ ਜਰਸੀ।
ਪੰਜਾਬ ਵਾਲੀ ਜਰਸੀ ਆ ਗਈ ਬਾਈ, ਫੁੱਲ ਵੱਡੀ ਆ, ਸ਼ਾਈਨਿੰਗ ਸੂਨਿੰਗ ਫੁੱਲ ਆ, ਚਮਕ ਬਹੁਤ ਆ। ਬਾਕੀ ਪਲੀ ਪੁਲੀ ਦੀ ਗੱਲ ਕਰੀਏ ਫੁੱਲ ਆ ਗਈ। ਸੂਆ ਵਗੈਰਾ ਮੰਨੇ ਨਹੀਂ ਬਾਈ ਹਨਾ।
ਹਾਂਜੀ ਹਾਂਜੀ,
ਤੋਰ ਦੇ ਤੈਨੂੰ ਬਾਈ ਲੰਮੀ। ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਆ ਗਿਆ। ਬਾਕੀ ਚੰਗੇ ਢਾਂਚੇ ਚ ਆ ਗਈ, ਕੋਈ ਛੋਟੀ ਨਾ ਮੰਨ ਕੇ ਆਇਓ ਜੀ ਕੋਈ ਵੀ ਵੀਰ, ਇਹ ਨਾ ਮੰਨਿਓ ਵੀ ਛੋਟੀ ਆ ਗਈ। ਕੱਦ ਫੁੱਲ ਆ ਗਿਆ, ਫੁੱਲ ਭਲੀ ਵੀ ਆ। ਫੇਸ ਵਗੈਰਾ ਆਪਾਂ ਚੈੱਕ ਕਰਾਉਣ ਲੈ, ਫੇਸ ਚੈੱਕ ਕਰੋ ਬਾਈ, ਬੜਾ ਪਿਆਰਾ। ਕਿੰਨਾ ਦੁੱਧ ਦੇ ਦੂ ਬਾਈ ਐਤਕੀ ਐਸਟੀਮੇਟ ਜਾਂ?
ਐ ਤੇ ਦੇਣਾ ਚਾਹੀਦਾ 18 ਕਿਲੋ ਬਾਈ ਜੀ।
ਠੀਕ ਹੈ ਬਾਈ।
ਹਾਂ, 18 ਕਿਲੋ ਦੇਣਾ ਚਾਹੀਦਾ ਵੱਛੀ ਨੂੰ।
ਤੇ ਮੁੱਲ ਬਾਈ ਕੀ ਰਹੂਗਾ ਇਹਦਾ ਫਿਰ?
ਇੱਕ ਮਿੰਟ ਬਣ ਗਈ।
ਧਾਰਾਂ ਮਾਰੋਗੇ ਬਾਈ?
ਹਾਂਜੀ ਹਾਂਜੀ, ਮਾਰ ਦਿੰਦੇ।
ਠੀਕ ਆ, ਧਾਰਾਂ ਬਾਈ ਕਹਿੰਦਾ ਬਾਈ ਮਾਰ ਦਿਆਂਗੇ। ਤੇ ਮੁੱਲ ਬਾਈ ਫਿਰ ਕੀ ਰਹੂਗਾ ਦੇਣ ਲੈਣ?
ਮੁੱਲ ਜੀ 70 ਕਰਾ ਲਓ, 75 ਕਰਾ ਲਓ, 65 ਦੀ ਵੈੜ ਦੇ ਦਿਆਂਗੇ ਜੀ ਆਪਣਾ।
70।
ਹਾਂਜੀ, ਮੁੱਲ 70, 65 ਦੀ ਵੈੜ ਦੇ ਦਿਆਂਗੇ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ 70 ਕਰਾ ਲਓ ਬਾਈ, 75 ਕਰਾ ਲਓ, 65,000 ਦੀ ਆਪਾਂ ਬੈਠ ਦੇ ਦੇ।
ਹਾਂਜੀ ਹਾਂਜੀ, 65 ਦੀ ਵੈੜ ਦੇ ਦਿਆਂਗੇ। ਵੈੜ ਸੀਲ ਠੰਡੀ, ਕੋਈ ਭਾਈ ਭੈਣ ਭਾਈ ਘਰੇ ਚੋਣ ਨੂੰ ਜਾਣੇ, ਗਰਮੀ ਝੱਲਣ ਵਾਲੀ ਵੈੜ ਆ। ਚਾਹੇ ਕੋਈ ਧੁੱਪੇ ਬੰਨ ਕੇ ਵੱਟਾਂ ਪੋਚੀ ਜਾਵੇ, ਐ ਨੀ ਵੀ ਇਹ ਗਰਮੀ ਮੰਨ ਜੂ।
ਸਹੀ ਗੱਲ ਆ ਬਾਈ। ਤੇ ਫੈਟ ਕਿਵੇਂ ਆਉਂਦੀ ਰਹੀ ਆ?
ਫੈਟ ਵਾਲਾ ਦੁੱਧ ਆ ਜੀ ਇਹਦਾ ਪੂਰਾ ਵਧੀਆ।
ਠੀਕ ਆ ਬਾਈ, ਦੁੱਧ
ਹਾਂ, ਪੈਂਦਾ ਇਹਦਾ 52 53 ਰੁਪਏ ਦੁੱਧ।
ਠੀਕ ਆ।
ਹਾਂਜੀ, ਮਾਰ ਦੇਣਾ ਧਾਰਾਂ।
ਤੇ ਧਾਰਾਂ ਮਾਰ ਦੋ ਬਾਈ।
ਲੈ ਬਾਈ, ਠੰਡੀ ਸੀਲ ਦੇਖੋ, ਨਾਲ ਦੀ ਨਾਲ ਉਤਰੇ ਬਾਈ, ਹਨਾ?
ਹਾਂਜੀ ਆ, ਇੰਨਾ ਟਾਈਮ ਕਿੱਥੇ ਜੀ, ਤਾਂ ਕਰੰਟ ਵਾਂਗੂ ਆ ਜਾਂਦੀ ਆ।
ਹੂੰ, ਸਹੀ ਗੱਲ ਆ।
ਬਾਕੀ ਫੈਂਟ ਵਾਲਾ ਦੁੱਧ ਆ, ਚੋਣ ਚਾਨ।
ਲੈ ਬਾਈ, ਚੋਣ ਚਵਾ ਦੇਖੋ ਬਾਈ, ਲੈ ਕਿਆ ਬਾਤ ਆ। ਬਹੁਤ ਚੰਗੀ ਚਵਾਈ ਲੱਗੀ ਆ ਬਾਈ, ਹਨਾ?
ਹਾਂਜੀ ਹਾਂ, ਦੇਖੋ।
ਬਾਕੀ ਥਣ ਵੀ ਬਾਈ ਬਹੁਤ ਚੰਗਾ। ਲੈ ਚਵਾਈ ਦੇਖੋ ਬਾਈ, ਇੱਕ ਨੰਬਰ ਚਵਾਈ ਆ ਗਈ, ਮੋਟੀ ਮੋਟੀ ਚਵਾਈ ਆ, ਗੰਨੇ ਵਾਂਗੂ ਵਰਦੀ ਆ ਬਾਈ, ਖੜਕਾ ਹੁੰਦਾ ਪਤਾ ਲੱਗਦਾ ਥੱਲੇ ਵੀ ਚਵਾਈ ਬਾਕੀ ਹੈਗੀ ਆ। ਲੈ ਬਾਈ, ਚੈੱਕ ਕਰਵਾਉਣਾ, ਪਸਮਾ ਪਸਮੂ ਵੀ ਬਹੁਤ ਚੰਗਾ ਕੰਮ ਆ।
ਦੇਖੋ ਜੀ। ਮਹਾ ਵੀਰੇ ਮੱਸੀ ਮੋਟਰ ਵਰਗੀ ਚਵਾਈ, ਆਪ ਮੰਨਣਗੇ ਜਿਹੜੇ ਬਾਈ ਲੈ ਕੇ ਨਾ, ਵੇਚਣੀ ਨਹੀਂ।
ਕਿਆ ਬਾਤ।
ਬੱਚੇ ਹੀ ਬਰੀਡ ਹੀ ਲਈ ਜਾਣਗੇ।
ਠੀਕ ਹੈ ਬਾਈ। ਸਹੀ ਗੱਲ ਆ ਬਾਈ, ਲੈ ਕਿਆ ਬਾਤ।
ਹਾਂਜੀ, ਦੇਖੋ ਜੀ।
ਓਕੇ ਹੈ ਬਾਈ, ਕੋਈ ਚੱਕਰ ਨਹੀਂ। ਪਸਮਾ ਕਰਨ ਤੋਂ ਬਾਅਦ ਦੇਖੋ ਬਾਈ, ਬਹੁਤ ਸੋਹਣਾ ਥਣ ਕੱਢਦੀ ਆ ਪਸਮਾ ਤੋਂ ਬਾਅਦ, ਕਿਆ ਬਾਤ।
ਸੀਲ ਠੰਡੀ ਜੀ।
ਕੱਲਾ ਕੱਲਾ ਥਣ ਗਾ, ਪੂਰੀ ਵਿੱਤੀ ਥਣ ਆ। ਬਾਕੀ ਨਾੜਾਂ ਨੂੜਾਂ ਨਾਲ ਗੱਲ ਕਰੀਏ, ਫੁੱਲ ਚੰਗੇ ਆ। ਕੋਈ ਗੱਲ ਨਹੀਂ ਬਾਈ, ਬੰਨ ਦੋ। ਸਾਊ ਸੀਲ ਫੁੱਲ ਆ ਬਾਈ। ਬਾਈ ਨੇ ਨਿਆਣਾ ਪਾ ਕੇ ਧਾਰਾਂ ਮਾਰਤੀਆਂ, ਕੋਈ ਚੱਕਰ ਹੀ ਨਹੀਂ ਕਰਮ ਵਾਲੇ ਨੂੰ। ਬਾਈ ਕਹਿੰਦਾ ਜਦ ਮਰਜ਼ੀ ਚੋਈ ਚੱਲੋ। ਤੇ ਮੁੱਲ ਸੀ ਬਾਈ ਨੇ ਰੱਖਿਆ ਬਾਈ 65,000 ਰੁਪਇਆ। ਬਾਕੀ ਬਾਈ ਕਹਿੰਦੇ ਆ ਗਿਆ ਤਾਂ ਮਾਣ ਤਾਣ ਜ਼ਰੂਰ ਹੋ ਜੂ।
ਹੋ ਜਾਊਗਾ, ਮਾਨਦਾਨ ਕਰ ਦਿਆਂਗੇ ਜੀ, ਕੋਈ ਗੱਲ।
ਹੂੰ, ਠੀਕ ਹੈ। ਨਗ ਸੀ ਇੱਕ ਬਾਈ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।